RO ਦਾ ਪਾਣੀ ਹੀ ਬਣ ਜਾਣਾ ਸੀ ਕਾਲ, ਤੁਸੀਂ ਵੀ ਹੋ ਜਾਓ ਸਾਵਧਾਨ। ਅਕਸਰ ਹੀ ਜਿਵੇਂ ਮੌਸਮ ਬਦਲਦਾ ਏ ਤਾਂ ਬਹੁਤ ਸਾਰੇ ਜੀਵ ਜੰਤੂ ਜਾਂ ਕੀੜੇ ਮਕੌੜੇ ਘਰਾਂ ਵੱਲ ਆਉਣ ਲੱਗ ਜਾਂਦੇ ਨੇ, ਜਿਵੇਂ ਕਿ ਇਸ ਪਰਿਵਾਰ ਨਾਲ ਹੋਇਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਰਸੋਈ ਵਿੱਚ ਭਾਂਡੇ ਰੱਖਣ ਵਾਲੇ ਸਟੈਂਡ ਤੇ ਕਿੱਡਾ ਵੱਡਾ ਸੱਪ ਬੈਠਾ ਦਿਖਾਈ ਦੇ ਰਿਹਾ ਏ। ਦਰਅਸਲ ਜਦੋਂ ਔਰਤ ਰਸੋਈ ਵਿੱਚ RO ਵਾਲਾ ਪਾਣੀ ਲੈਣ ਲਈ ਆਈ ਤਾਂ ਜਿਵੇਂ ਹੀ ਉਹ ਪਾਣੀ ਭਰਨ ਲੱਗੀ ਤਾਂ RO ਦੇ ਪਿੱਛੋਂ ਇੱਕ ਸੱਪ ਨਿਕਲ ਆਇਆ। ਔਰਤ ਗਲਾਸ ਸਿੱਟ ਕੇ ਇੱਕੋ ਦਮ ਬਾਹਰ ਵੱਲ ਭੱਜ ਲਈ ਅਤੇ ਜਦੋਂ ਪਰਿਵਾਰ ਨੇ ਪੁੱਛਿਆ ਤਾਂ ਔਰਤ ਕਹਿੰਦੀ, RO ਦੇ ਪਿੱਛੇ ਇੱਕ ਵੱਡਾ ਸਾਰਾ ਸੱਪ ਬੈਠਾ ਏ। ਜਦੋਂ ਉਸਦੇ ਘਰ ਵਾਲੇ ਨੇ ਦੇਖਿਆ ਤਾਂ ਸੱਪ RO ਕੋਲੋਂ ਨਿਕਲ ਕੇ ਭਾਂਡਿਆਂ ਵਾਲੇ ਸਟੈਂਡ ਤੇ ਜਾ ਕੇ ਬੈਠ ਗਿਆ। ਸੱਪ ਤੋਂ ਡਰਦੇ ਮਾਰੇ ਸਾਰੇ ਹੀ ਪਰਿਵਾਰ ਨੇ ਮੌਕੇ ਤੇ ਜੋਗੀ ਬੁਲਾ ਕੇ ਸੱਪ ਫੜਾਇਆ। ਦਰਅਸਲ ਇਹ ਸੱਪ ਜਿੱਥੋਂ ਵਾਸ਼ ਬੇਸਿਨ ਦਾ ਵੇਸਟ ਪਾਣੀ ਬਾਹਰ ਨਿਕਲਦਾ ਏ, ਉੱਥੋਂ ਅੰਦਰ ਆਇਆ, ਕਿਉਂਕਿ ਪਹਿਲਾਂ ਉੱਥੇ ਜਾਲੀ ਲਾਈ ਹੋਈ ਸੀ, ਪਰ ਪਾਣੀ ਘੱਟ ਲੰਘਣ ਕਾਰਨ ਇਸ ਜਾਲੀ ਨੂੰ ਲਾਹ ਕੇ ਠੀਕ ਕਰਵਾਇਆ ਸੀ। ਸੋ ਤੁਸੀਂ ਵੀ ਹਮੇਸ਼ਾ ਸਾਵਧਾਨ ਰਹੋ ਤੇ ਸਾਫ਼ ਸਫਾਈ ਦਾ ਪੂਰਾ ਧਿਆਨ ਜ਼ਰੂਰ ਰੱਖੋ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।